ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਬਰਾੜ ਫੈਮਿਲੀ ਵਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਨਗਰ ਕੀਰਤਨ ਦੇ। ਗੰਗਸਰ ਗੁਰੂ ਘਰ ਤੋਂ ਨਗਰ ਕੀਰਤਨ ਰਵਾਨਾ ਹੋਇਆ। ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਆਪਣੇ ਗੁਰੂ ਘਰ ਸ੍ਰੀ ਗੁਰੂ ਗੰਗਸਰ ਤੋਂ ਜਿਹੜਾ ਗੁਰ ਨਗਰ ਕੀਰਤਨ ਆ ਜੀ ਰਵਾਨਾ ਹੋਇਆ। ਸੰਗਤਾਂ ਦਾ ਭਾਰੀ ਇਕੱਠ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਮੈਂ ਇੱਥੇ ਆਵਾਜ਼ ਤਾਂ ਬੰਦ ਕੀਤੀ ਹੋਈ ਸੀਗੀ, ਕਿਉਂਕਿ ਜਿਹੜੇ ਕਥਾਵਾਚਕ ਕਥਾ ਕਰ ਰਹੇ ਸੀਗੇ ਔਰ ਕਵੀਸਰੀ ਗਾ ਰਹੇ ਸੀ, ਉਹਦੇ ਕਰਕੇ ਕਾਪੀਰਾਈਟ ਆ ਜਾਂਦਾ, ਤਾਂ ਮੈਂ ਬਾਅਦ ਵਿੱਚ ਆਵਾਜ਼ ਲਗਾਈ ਆ। ਇੱਥੇ ਪੰਜਾਂ ਪਿਆਰਿਆਂ ਔਰ ਚਾਰ ਸਾਹਿਬਜ਼ਾਦਿਆਂ ਨੂੰ ਸਰੋਪੇ ਦਿੱਤੇ ਜਾ ਰਹੇ ਆ ਜੀ। ਨਗਰ ਕੀਰਤਨ ਦੇ ਰਵਾਨਾ ਲਈ ਸ਼ੁਰੂ ਕੀਤਾ ਜਾ ਰਿਹਾ ਨਗਰ ਕੀਰਤਨ ਜੀ। ਇੱਥੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ ਨੂੰ ਔਰ ਪ੍ਰਬੰਧਕ ਕਮੇਟੀ ਮੈਂਬਰਾਂ ਨੂੰ ਸਰੋਪੇ ਦੇ ਕੇ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ ਜੀ। ਸੰਗਤਾਂ ਦਾ ਬਹੁਤ ਹੀ ਜ਼ਿਆਦਾ ਭਾਰੀ ਇਕੱਠ ਸੀ। ਬਹੁਤ ਹੀ ਸ਼ਰਧਾ ਦੇ ਨਾਲ ਸੇਵਾਦਾਰ ਜਿਹੜੇ ਸਰੋਪੇ ਦੇ ਰਹੇ ਸੀ ਔਰ ਫਤਿਹ ਬੁਲਾ ਰਹੇ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਪਾ ਦਿੱਤਾ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ, ਜੋ ਪ੍ਰਬੰਧਕ ਕਮੇਟੀ ਸੀ ਔਰ ਚਾਰ ਸਾਹਿਬਜ਼ਾਦੇ ਸੀ, ਪੰਜ ਪਿਆਰੇ ਸੀ, ਇਹਨਾਂ ਨੂੰ ਇੱਥੇ ਗੁਰੂ ਮਹਾਰਾਜ ਪਾਲਕੀ ਦੇ ਵਿੱਚ ਰੱਖਿਆ ਗਿਆ ਸੀਗਾ ਜੀ। ਇੱਥੋਂ ਅੰਦਰ ਗੁਰੂ ਘਰ ਦੇ ਦਰਬਾਰ ਸਾਹਿਬ ਦੀ ਵੀਡੀਓ ਆ, ਇੱਥੋਂ ਤੁਸੀਂ ਇਹ ਦੇਖ ਸਕਦੇ ਆ। ਅੱਗੇ ਨਗਰ ਕੀਰਤਨ ਰਵਾਨਾ ਹੋ ਗਿਆ। ਜਿੰਨੀ ਕੁ ਵੀਡੀਓ ਆਪਾਂ ਤੋਂ ਬਣਾਈ ਗਈ, ਆਪਾਂ ਬਣਾਈ ਔਰ ਤੁਹਾਨੂੰ ਭੈਣ ਭਰਾਵਾਂ ਨੂੰ ਦਰਸ਼ਨ ਕਰਵਾਉਣ ਦੇ ਲਈ ਬਣਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਇੱਥੇ ਛੋਟੇ ਛੋਟੇ ਬੱਚੇ ਗੱਤਕਾ ਖੇਡ ਰਹੇ ਸੀਗੇ ਔਰ ਇਹ ਆਪਣੀ ਕਰਤੱਵ ਦਿਖਾ ਰਹੇ ਸੀ। ਅੱਗੇ ਬੀਬੀਆਂ, ਭੈਣਾਂ, ਵੀਰ ਸਫਾਈ ਕਰਦੇ ਜਾ ਰਹੇ ਸੀਗੇ। ਪਿੱਛੇ ਜਿਹੜੇ ਉਸ ਤੋਂ ਪਿੱਛੇ ਕਲੀ ਵਾਲੇ ਆ ਰਹੇ ਸੀਗੇ, ਕਲੀ ਪਾਉਂਦੇ ਹੋਏ ਮੁੜ ਕੇ ਚਾਰ ਪਿਆਰੇ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਔਰ ਪਾਲਕੀ ਸਾਹਿਬ ਦੇ ਵਿੱਚ ਮਹਾਰਾਜ ਪ੍ਰਕਾਸ਼ ਕੀਤੇ ਹੋਏ ਸਨ। ਬੀਬੀਆਂ ਭੈਣਾਂ ਬਹੁਤ ਹੀ ਸ਼ਰਧਾ ਦੇ ਨਾਲ ਸਾਰੇ ਭੈਣ ਭਰਾਵਾਂ ਨੇ ਮੱਥਾ ਟੇਕਿਆ ਔਰ ਨਗਰ ਕੀਰਤਨ ਦੇ ਵਿੱਚ ਕੋਈ ਵੀ ਕਿਸੇ ਨੂੰ ਇੱਦਾਂ ਨਹੀਂ ਸੀਗਾ। ਬਹੁਤ ਹੀ ਸਾਰੇ ਮਿੱਠਤ ਪਿਆਰ ਦੇ ਨਾਲ ਸਾਰੇ ਭੈਣ ਭਰਾ ਤੁਰ ਕੇ ਨਗਰ ਕੀਰਤਨ ਦੀ ਪਰਿਕਰਮਾ ਕਰ ਰਹੇ ਸੀਗੇ। ਉਹ ਜਿਹੜੇ ਬਜ਼ੁਰਗ ਮਾਤਾ ਭੈਣਾਂ ਜਿਨ੍ਹਾਂ ਤੋਂ ਨਹੀਂ ਤੁਰਿਆ ਜਾਂਦਾ ਸੀ, ਉਹਨਾਂ ਦੇ ਲਈ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਕੀਤਾ ਹੋਇਆ ਸੀ। ਸਾਰੀਆਂ ਬੀਬੀਆਂ, ਭੈਣਾਂ, ਭਰਾ, ਬਜ਼ੁਰਗ ਜੋ ਜੇ ਨਹੀਂ ਤੁਰ ਸਕਦੇ ਸੀ, ਉਹ ਇਹਨਾਂ ਟਰੈਕਟਰ ਟਰਾਲੀਆਂ ਦੇ ਉੱਪਰ ਬੈਠੇ ਹੋਏ ਸਨ ਔਰ ਜਿੰਨੇ ਕੁ ਜਾਨਾਂ ਤੋਂ ਵਧੀਆ ਪਰਿਕਰਮਾ ਹੋ ਰਹੀ ਸੀਗੀ, ਉਹ ਪਰਿਕਰਮਾ ਦੇ ਵਿੱਚ ਨਗਰ ਕੀਰਤਨ ਦੇ ਨਾਲ ਨਾਲ ਚੱਲ ਰਹੇ ਸੀ। ਇੱਥੇ ਨਗਰ ਕੀਰਤਨ।